British Columbia ਦੇ ਵਿੱਚ ਜਿਹੜੇ ਟੈਨੈਂਸੀ ਲਾਅ ਨੇ, ਭਾਵ ਕਿ ਜਿਹੜੇ ਲੋਕਾਂ ਦੇ ਵੱਲੋਂ ਘਰ ਕਿਰਾਏ ਤੇ ਦਿੱਤੇ ਜਾਂਦੇ ਨੇ, ਤਾਂ ਉਹਨੂੰ ਲੈ ਕੇ ਚਰਚਾ ਪਿਛਲੇ ਸਮੇਂ ਤੋਂ ਜਾਰੀ ਹੈ, ਕਿਉਂਕਿ ਮੌਜੂਦਾ ਸਰਕਾਰ ਦੇ ਵੱਲੋਂ ਜਿਸ ਢੰਗ ਦੀ ਡਿਮਾਂਡ ਜ਼ਿਆਦਾ ਹੈ, ਸਪਲਾਈ ਘੱਟ ਹੈ, ਤਾਂ ਉਹਦੇ ਚਲਦਿਆਂ ਕਈ ਕਦਮ ਪਿਛਲੇ ਸਮੇਂ ਦੌਰਾਨ ਚੁੱਕੇ ਗਏ। ਇੱਕ ਕਦਮ ਤਾਂ ਇਹ ਚੁੱਕਿਆ ਗਿਆ ਕਿ ਜਿਹੜੇ ਸ਼ਾਰਟ ਟਰਮ ਰੈਂਟਿੰਗ ਹੈ ਉਹਦੇ ਤੇ ਪਾਬੰਦੀ ਲਗਾਈ ਗਈ ਤੇ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਫਿਰ ਵੀ ਇਹਨੂੰ ਜਾਰੀ ਰੱਖਣ ਦਾ ਤੁਹਾਨੂੰ ਬਿਜ਼ਨਸ ਲਾਇਸੈਂਸ ਜਿਹੜਾ ਉਹ ਲੈਣਾ ਪੈਣਾ, ਕਿ ਇਹਨੂੰ ਇੱਕ ਬਿਜ਼ਨਸ ਦੀ ਤਰ੍ਹਾਂ ਰਨ ਕਰਨਾ ਪੈਣਾਗਾ। ਤਾਂ ਕੁਝ ਲੋਕਾਂ ਨੇ ਉਹ ਪਰਮਿਟਸ ਜਾਰੀ ਕੀਤੇ, ਪਰ ਸੱਤ ਜਿਹੜੀਆਂ ਕਮਿਊਨਿਟੀਜ਼ ਦੇ ਵਿੱਚ ਸਰਕਾਰ ਨੇ ਇਹ ਫੈਸਲਾ ਕੀਤਾ ਸੀ, ਤਾਂ ਉੱਥੇ ਬਹੁਤ ਸਾਰੇ ਲੋਕ ਹਲੇ ਵੀ ਐਸੇ ਨੇ ਜਿਨ੍ਹਾਂ ਦੇ ਵੱਲੋਂ ਸ਼ਾਰਟ ਟਰਮ ਰੈਂਟਿੰਗ, ਭਾਵ ਕਿ Airbnb ਵਰਗੀਆਂ ਜਿਹੜੀਆਂ ਐਪਸ ਨੇ, ਤਾਂ ਉਹਦੇ ਥਰੂ ਲਿਸਟਿੰਗ ਜਿਹੜੀ ਉਹ ਲਾਈ ਹੋਈ ਹੈ, ਪਰ ਉਹਨਾਂ ਕੋਲੇ ਬਿਜ਼ਨਸ ਲਾਇਸੈਂਸ ਨਹੀਂ ਹੈ। ਤਾਂ ਇਸ ਮਾਮਲੇ ਦੇ ਵਿੱਚ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਹੋਰਾਂ ਨੇ ਬੀਤੇ ਦਿਨ ਇਹ ਕਿਹਾ ਗੱਲ ਕਹੀ ਸੀ ਕਿ ਸਰਕਾਰ ਦੇ ਵੱਲੋਂ ਨੋਟਿਸ ਉਹਨਾਂ ਨੂੰ ਭੇਜੇ ਗਏ ਨੇ ਕਿ ਭਾਈ ਜਾਂ ਤਾਂ ਬਿਜ਼ਨਸ ਲਾਇਸੈਂਸ ਤੁਸੀਂ ਲਓ ਜੇ ਤੁਸੀਂ ਸ਼ਾਰਟ ਟਰਮ ਰੈਂਟਿੰਗ ਤੇ ਚੜਾ ਕੇ ਰੱਖਣੀ ਹੈ ਆਪਣੀ ਪ੍ਰਾਪਰਟੀ, ਜੇ ਤੁਸੀਂ ਬਿਜ਼ਨਸ ਲਾਇਸੈਂਸ ਨਹੀਂ ਲੈਂਦੇ ਤਾਂ ਇਹਨੂੰ ਇੱਥੋਂ ਜਿਹੜਾ ਉਹ ਰਿਮੂਵ ਕਰ ਲਿਆ ਜਾਵੇ। ਪਰ ਜੇ ਦੋਵੇਂ ਕਦਮ ਨਹੀਂ ਚੁੱਕੇ ਜਾਂਦੇ ਤਾਂ ਇਹਦੇ ਬਾਅਦ ਤਿੰਨ ਹਜ਼ਾਰ ਡਾਲਰ ਪਰ ਡੇ ਦੇ ਹਿਸਾਬ ਦੇ ਨਾਲ ਫਾਈਨ ਇਸ ਮਾਮਲੇ 'ਚ ਹੋ ਸਕਦਾ ਤੇ ਜਿਹੜੀ ਐਪ ਬੇਸਡ ਕੰਪਨੀ ਹੈ ਤਾਂ ਉਹਨੂੰ ਪੰਜ ਹਜ਼ਾਰ ਡਾਲਰ ਤੱਕ ਪਰ ਡੇ ਦੇ ਹਿਸਾਬ ਦੇ ਨਾਲ ਫਾਈਨ ਹੋ ਸਕਦਾ ਹੈਗਾ। ਕਿਉਂਕਿ ਹੁਣ ਮੌਜੂਦਾ ਸਮੇਂ ਦੇ ਵਿੱਚ ਸ਼ਾਰਟ ਟਰਮ ਰੈਂਟਿੰਗ 'ਚ ਜੇ ਤੁਸੀਂ ਬਿਜ਼ਨਸ ਲਾਇਸੈਂਸ ਨਹੀਂ ਲੈਂਦੇ ਤਾਂ ਆਪਣੀ ਪ੍ਰਾਇਮਰੀ ਜਿਹੜੀ ਰਿਹਾਇਸ਼ ਆ ਉਹਦੇ ਉੱਤੇ ਇੱਕ ਸੂਈਟ ਜਿਹੜੀ ਤੁਸੀਂ ਉਹ ਰੈਂਟ ਕਰ ਸਕਦੇ ਹੋ ਸ਼ਾਰਟ ਟਰਮ ਦੇ ਲਈ। ਪਰ ਜੇਕਰ ਤੁਹਾਡੀਆਂ ਹੋਰ ਪ੍ਰਾਪਰਟੀਆਂ ਵੀ ਨੇ ਜਾਂ ਕੌਂਡੋਜ਼ ਨੇ, ਉਹਨੂੰ ਤੁਸੀਂ ਸ਼ਾਰਟ ਟਰਮ ਰੈਂਟਿੰਗ ਤੇ ਲੈਣਾ ਤਾਂ ਇਹਦੇ ਲਈ ਤੁਹਾਨੂੰ ਬਿਜ਼ਨਸ ਲਾਇਸੈਂਸ ਲੈਣਾ ਪੈਣਾ ਤੇ ਪ੍ਰੋਪਰ ਬਿਜ਼ਨਸ ਦੀ ਤਰ੍ਹਾਂ ਰਨ ਕਰਨਾ ਪੈਣਾ। ਫਿਲਹਾਲ ਨੋਟਿਸ ਭੇਜੇ ਗਏ ਨੇ, ਪਰ ਇਹ ਨੋਟਿਸਾਂ ਤੋਂ ਬਾਅਦ ਸ਼ਾਇਦ ਜੁਰਮਾਨੇ ਵੀ, ਫਾਈਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੇ ਨੇ। ਦੂਜੇ ਨੰਬਰ ਤੇ ਇਹ ਹੈ ਕਿ ਬਹੁਤ ਸਾਰੇ ਮਕਾਨ ਮਾਲਕਾਂ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਪ੍ਰੋਟੈਸਟ ਜਿਹੜਾ ਇੱਥੇ ਕੀਤਾ ਗਿਆ, ਕਈ ਮਿਨਿਸਟਰਸ ਦੇ ਆਫਿਸਿਸ ਦੇ ਬਾਹਰ ਵੀ ਕੀਤਾ ਗਿਆ। ਤਾਂ ਉਹ ਟੈਨੈਂਸੀ ਲਾਅ ਇਹ ਕਹਿੰਦੇ ਆ ਕਿ ਇਹ ਸਾਰਾ ਜਿਹੜਾ ਹੈ ਇੱਕ ਟੈਨੈਂਟ ਦੇ ਫੇਵਰ ਦੇ ਵਿੱਚ ਹੈ, ਇਹ 'ਚ ਜਿਹੜਾ ਹੋਮ ਓਨਰ ਹੈ ਉਹਦੇ ਕੋਲੇ ਕੋਈ ਅਧਿਕਾਰ ਨਹੀਂ ਹੈ। ਖੈਰ, ਉਸ ਮਾਮਲੇ 'ਚ ਸਰਕਾਰ ਇਹ ਕਹਿੰਦੀ ਹੈ ਕਿ ਜਿਹੜੇ ਕਿਰਾਏਦਾਰ ਆ ਉਹ ਹਮੇਸ਼ਾ ਹੀ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਇੱਥੇ ਨਵੇਂ ਹੁੰਦੇ ਨੇ, ਜਾਂ ਜਿਹੜਾ ਉਹਨਾਂ ਦਾ ਸਟੇਟਸ ਹੁੰਦਾ ਉਹ ਕਈ ਵਰਕ ਪਰਮਿਟ ਤੇ ਹੁੰਦੇ ਨੇ, ਇੰਟਰਨੈਸ਼ਨਲ ਸਟੂਡੈਂਟਸ ਹੁੰਦੇ ਨੇ, ਤਾਂ ਉਹਨਾਂ ਦੇ ਲਈ ਚੰਗੇ ਕਾਨੂੰਨ ਹੋਣ ਤਾਂ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਇਸ ਕਰਕੇ ਕਦਮ ਚੁੱਕੇ ਜਾ ਰਹੇ ਨੇ। ਪਰ ਇੱਕ ਜਿਹੜਾ ਪਿਛਲੇ ਸਮੇਂ ਦੌਰਾਨ ਸਵਾਲ ਸੀ ਉਹ ਇਹ ਸੀ ਕਿ ਜੇ ਕਿਸੇ ਨੇ ਆਪਣੀ ਪ੍ਰਾਪਰਟੀ ਵੇਚਣੀ ਆ, ਕਿਉਂਕਿ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਕਿ ਤੁਹਾਨੂੰ ਨੋਟਿਸ ਜਿਹੜਾ ਉਹ ਚਾਰ ਮਹੀਨੇ ਦਾ ਦੇਣਾ ਪੈਣਾਗਾ, ਕਿ ਚਾਰ ਮਹੀਨੇ ਦਾ ਨੋਟਿਸ ਤੁਸੀਂ ਆਪਣੀ ਕੋਈ ਵੀ ਪ੍ਰਾਪਰਟੀ ਖਾਲੀ ਕਰਵਾਉਣ ਦੇ ਲਈ ਟੈਨੈਂਟ ਨੂੰ ਜਿਹੜਾ ਉਹ ਦਿੰਦੇ ਹੋ। ਤਾਂ ਹੁਣ ਉਹਦੇ 'ਚ ਇਹ ਸੀਗਾ ਕਿ ਜੇਕਰ ਕਿਸੇ ਨੇ ਘਰ ਬਾਏ ਕਰਨਾਗਾ ਤਾਂ ਉਹਨੇ ਬੈਂਕ ਤੋਂ ਮਾਰਗੇਜ ਲੈਣੀ ਆ, ਤਾਂ ਰੇਟ ਜਿਹੜਾ ਹੈ ਉਹ ਇੱਕ ਸੌ ਵੀਹ ਦਿਨਾਂ ਦੇ ਲਈ ਹੋਲਡ ਹੁੰਦਾ, ਭਾਵ ਕਿ ਚਾਰ ਮਹੀਨਿਆਂ ਦੇ ਲਈ ਹੋਲਡ ਹੁੰਦਾਗਾ, ਤੇ ਚਾਰ ਮਹੀਨਿਆਂ ਦਾ ਨੋਟਿਸ ਹੀ ਤੁਸੀਂ ਜਿਹੜਾ ਉਹ ਟੈਨੈਂਟ ਨੂੰ ਦੇਣਾਗਾ। ਤੇ ਉਹਨਾਂ ਹਾਲਾਤਾਂ ਦੇ ਵਿੱਚ ਇਹ ਡਿਸਪਿਊਟ ਹੋ ਜਾਂਦਾ ਸੀ। ਨੰਬਰ ਦੋ ਤੇ ਇਹ ਸੀਗਾ ਕਿ ਜਿਹੜੇ ਲੋਕਾਂ ਨੇ ਫਸਟ ਟਾਈਮ ਹੋਮ ਬਾਇਰ ਨੇ, Canada Mortgage and Housing Corporation ਦੇ ਥਰੂ ਉਹ ਲੋਨਸ ਜਿਹੜੇ ਮਿਲਦੇ ਨੇ, ਉਹਦੇ ਥਰੂ ਉਹਨਾਂ ਨੇ ਘਰ ਲੈਣਾਗਾ, ਤਾਂ ਉਹਦੇ 'ਚ ਵੀ ਫਿਰ ਤੁਹਾਨੂੰ ਘਰ ਖਾਲੀ ਦਿਖਾਉਣਾ ਪੈਂਦਾ। ਉਸ ਸਮੇਂ ਤੱਕ ਉਹ ਵੇਕੈਂਟ ਨਹੀਂ ਹੋ ਸਕਦੀ ਪ੍ਰਾਪਰਟੀ ਜਿਹੜਾ ਫਸਟ ਟਾਈਮ ਹੋਮ ਬਾਇਰ ਨੂੰ ਲੋਨ ਮਿਲਦਾਗਾ, ਤੇ ਉਹ 'ਚ ਵੀ ਜਿਹੜਾ ਰੇਟ ਆ ਉਹ ਚਾਰ ਮਹੀਨੇ ਦੇ ਲਈ ਹੋਲਡ ਹੁੰਦਾ। ਤਾਂ ਉੱਥੇ ਵੀ ਫਿਰ ਜੇ ਚਾਰ ਮਹੀਨੇ ਦਾ ਨੋਟਿਸ ਦੇਣਾ ਤਾਂ ਫਿਰ ਉਹ ਘਰ ਖਾਲੀ ਕਿਵੇਂ ਦਿਖਾਉਣਗੇ? ਤਾਂ ਇਸ ਮਾਮਲੇ ਦੇ ਵਿੱਚ ਹੁਣ ਗਵਰਨਮੈਂਟ ਨੇ ਇਹ ਕਿਹਾ ਕਿ ਜਦੋਂ ਪ੍ਰਾਪਰਟੀ ਸੇਲ ਕਰਨੀ ਹੈ ਤਾਂ ਅੱਗੇ ਵੇਚਣੀ ਹੈ, ਤਾਂ ਉਹਦੇ 'ਚ ਤਿੰਨ ਮਹੀਨੇ ਦਾ ਨੋਟਿਸ ਜਿਹੜਾ ਉਹ ਪ੍ਰਭਾਵੀ ਰਹੇਗਾ। ਭਾਵ ਕਿ ਉਹ 'ਚ ਇੱਕ ਸੌ ਵੀਹ ਦਿਨਾਂ ਦਾ ਨੋਟਿਸ ਦੇਣ ਦੀ ਲੋੜ ਨਹੀਂ, ਉਹ 'ਚ ਨੱਬੇ ਦਿਨ ਦੇ ਨੋਟਿਸ ਤੇ ਤੁਸੀਂ ਟੈਨੈਂਟ ਨੂੰ ਕਹਿ ਸਕਦੇ ਹੋ ਕਿ ਭਾਈ ਤੂੰ ਪ੍ਰਾਪਰਟੀ ਖਾਲੀ ਕਰ ਦੇ, ਅਸੀਂ ਘਰ ਜਿਹੜਾ ਉਹ ਵੇਚ ਦਿੱਤਾ। ਤੇ ਨਾਲੋਂ ਨਾਲ ਫਸਟ ਟਾਈਮ ਹੋਮ ਬਾਇਰ ਹੈ ਤਾਂ ਉਹਦੀ ਸਥਿਤੀ ਵੀ ਇਹਦੇ ਨਾਲ ਬਿਹਤਰ ਹੁੰਦੀ ਹੈ ਕਿ ਉਹਨੂੰ ਪ੍ਰਾਪਰਟੀ ਖਾਲੀ ਚਾਹੀਦੀ ਹੁੰਦੀ ਹੈ ਉਸ ਸਮੇਂ, ਤਾਂ ਉਹ ਖਾਲੀ ਜਿਹੜੀ ਉਹ ਮਿਲ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਉਹਦੇ 'ਚ ਨੋਟਿਸ ਤਿੰਨ ਮਹੀਨੇ ਦਾ ਕੀਤਾ ਗਿਆ, ਬਾਕੀ 'ਚ ਚਾਰ ਮਹੀਨੇ ਦਾ ਹੀ ਹੈ। ਤੇ ਇਸ ਤੋਂ ਇਲਾਵਾ ਜੇਕਰ ਇਹ ਕਿਹਾ ਜਾਂਦਾ ਕਿ ਸਾਡੇ ਕਿਸੇ ਰਿਲੇਟਿਵ ਨੇ ਆਉਣਾਗਾ, ਜਿਹਦੇ 'ਚ ਕਿ ਸਰਕਾਰ ਮੰਨਦੀ ਹੈ ਕਿ ਪੇਰੈਂਟਸ ਜਿਹੜੇ ਹੈਗੇ ਜਾਂ ਤੁਹਾਡੇ ਸਪਾਊਸ ਦੇ ਪੇਰੈਂਟਸ, ਤੁਹਾਡੇ ਸਿਬਲਿੰਗਸ ਜਿਹੜੇ ਨੇ, ਬ੍ਰਦਰ ਸਿਸਟਰਸ ਆ, ਉਹਨਾਂ ਨੂੰ ਉਹ 'ਚ ਇਨਕਲੂਡ ਜਿਹੜਾ ਉਹ ਨਹੀਂ ਕੀਤਾ ਜਾਂਦਾ। ਤਾਂ ਉਹ 'ਚ ਇਹ ਹੈ ਕਿ ਤੁਸੀਂ ਨੋਟਿਸ ਦੇ ਕੇ ਚਾਰ ਮਹੀਨੇ ਦਾ ਹੀ ਖਾਲੀ ਕਰਵਾ ਸਕਦੇ ਹੋ, ਪਰ ਬਾਅਦ ਦੇ ਵਿੱਚ ਇੱਕ ਸਾਲ ਉੱਥੇ ਲਗਭਗ ਰਹਿਣਾ ਪੈਣਾਗਾ। ਇਹ ਨਹੀਂ ਕਿ ਤਿੰਨ ਮਹੀਨੇ ਬਾਅਦ ਉਹ ਦੁਬਾਰਾ ਤੋਂ ਕਿਰਾਏ ਤੇ ਜਿਹੜਾ ਉਹ ਚੜ੍ਹਾ ਦਿੱਤਾ ਗਿਆ, ਤਾਂ ਉਹ ਇੱਕ ਸਾਲ ਤੁਹਾਨੂੰ ਖਾਲੀ ਰੱਖਣਾ ਪੈਣਾ ਜਾਂ ਉਹ ਉੱਥੇ ਰਹਿਣਗੇ ਉਸ ਸਥਿਤੀ 'ਚ। ਜੇ ਅਜਿਹਾ ਨਹੀਂ ਹੁੰਦਾ ਤਾਂ ਉਹਦੇ 'ਚ ਵੀ ਪੈਨਲਟੀਜ਼, ਫਾਈਨ ਜਿਹੜੇ ਉਹ ਲੱਗਣਗੇ। ਤੇ ਇਹ ਵੀ ਪਿਛਲੇ ਸਮੇਂ ਦੌਰਾਨ ਸਰਕਾਰ ਦੇ ਡਾਕੂਮੈਂਟਸ ਕਿਹਾ ਕਿ ਸ਼ਾਇਦ ਅਫੀਸ਼ੀਅਲਸ ਦੇ ਵੱਲੋਂ ਰੇਡਸ ਵੀ ਅਜਿਹੀਆਂ ਪ੍ਰਾਪਰਟੀਆਂ 'ਚ ਮਾਰੀਆਂ ਜਾ ਸਕਦੀਆਂ ਨੇ, ਕਿਉਂਕਿ ਕੁਝ ਨੂੰ ਚੈਲੰਜ ਟੈਨੈਂਟਸ ਨੇ ਪਿਛਲੇ ਸਮੇਂ ਦੌਰਾਨ ਕੀਤਾ ਤੇ ਉਹ 'ਚ ਜੁਰਮਾਨੇ ਵੀ ਲੋਕਾਂ ਨੂੰ ਪੱਚੀ ਪੱਚੀ ਤੀਹ ਤੀਹ ਹਜ਼ਾਰ ਡਾਲਰ ਦੇ ਹੋਏ ਨੇ। ਤੇ ਚਾਰ ਮਹੀਨੇ ਦੇ ਨੋਟਿਸ ਜਾਂ ਤਿੰਨ ਮਹੀਨੇ ਦੇ ਨੋਟਿਸ ਤੋਂ ਬਾਅਦ ਜੇ ਡਿਸਪਿਊਟ ਹੁੰਦਾ ਤਾਂ ਉਹਨੂੰ ਇੱਕ ਮਹੀਨਾ ਕੀਤਾ ਗਿਆ ਸੀ ਸਮਾਂ ਸੋਲਵ ਦਾ, ਹੁਣ ਉਹ ਇੱਕੀ ਦਿਨ ਦੁਬਾਰਾ ਤੋਂ ਜਿਹੜਾ ਕਰ ਦਿੱਤਾ ਗਿਆ। ਤਾਂ ਕੁੱਲ ਮਿਲਾ ਕੇ ਘਰ ਵੇਚਣ ਦੀ ਹਾਲਤ ਦੇ ਵਿੱਚ ਤਿੰਨ ਮਹੀਨੇ ਦਾ ਨੋਟਿਸ ਤੇ ਵੈਸੇ ਚਾਰ ਮਹੀਨੇ ਦਾ ਨੋਟਿਸ ਜਿਹੜਾ ਟੈਨੈਂਟ ਨੂੰ ਦੇਣਾ ਪੈਣਾਗਾ, ਉਹਦੇ 'ਚ ਕੋਈ ਤਬਦੀਲੀਆਂ ਨਹੀਂ ਹੋਈਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।